ਗੁਰਮੁਖੀ ਵਰਨਮਾਲਾ ਅੱਖਰ ਦੇਖੋ। ਸਭ ਤੋਂ ਪਹਿਲੇ ਨੰਬਰ ਤੇ ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ӈੰਗਾ, ਚੱਚਾ, ਛੱਛਾ, ਜੱਜਾ, ਝੱਜਾ, ਞਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ, ਸੱਸੇ ਪੈਰ ਬਿੰਦੀ ਸ, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਹੁਣ ਜਿਹੜਾ ਪਹਿਲੀ ਲਾਈਨ ਆ ਸਾਡੀ, ਗੁਰਮੁਖੀ ਵਰਣਮਾਲਾ ਨੂੰ 8 ਵਰਗਾਂ 'ਚ ਵੰਡਿਆ ਗਿਆ। ਜਿਹੜਾ ਊੜੇ ਤੋਂ ਸ਼ੁਰੂ ਹੁੰਦੀ ਆ, ਉਹਨੂੰ ਕਹਿ ਦਿੰਦੇ ਆਪਾਂ ਮੁੱਖ ਵਰਗ। ਜਿਹੜੀ ਕੱਕੇ ਤੋਂ ਸ਼ੁਰੂ ਹੁੰਦੀ, ਉਹਨੂੰ ਕਹਿੰਦੇ ਆ ਕਵਰਗ, ਚੱਚੇ ਤੋਂ ਚਵਰਗ, ਟੈਂਕੇ ਤੋਂ ਟਵਰਗ, ਤੱਤੇ ਤੋਂ ਤਵਰਗ, ਪੱਪੇ ਤੋਂ ਪਵਰਗ ਤੇ ਯਈਏ ਰਾਰੇ ਵਾਲੀ ਲਾਈਨ ਨੂੰ ਅੰਤਮ ਵਰਗ, ਤੇ ਜਿਨ੍ਹਾਂ ਦੇ ਅੱਖਰਾਂ ਦੇ ਵਿੱਚ ਆਪਾਂ ਬਿੰਦੀ ਪਾ ਦਿੱਤੀ, ਇਹ ਕਹਿ ਦਿੱਤਾ ਨਵੀਨ ਵਰਗ, ਨਵਾਂ ਵਰਗ। ਠੀਕ ਹੈ। ਹੁਣ ਆਪਾਂ ਊੜਾ, ਆੜਾ, ਈੜੀ ਤਿੰਨ ਜਿਹੜੇ ਪਹਿਲੇ ਅੱਖਰ ਆ, ਉਹ ਦੇਖੀਏ ਕਿ ਜਿਹੜੇ ਪਹਿਲੇ ਤਿੰਨ ਅੱਖਰ ਨੇ, ਉਹ ਨੇ ਸਵਰ ਅੱਖਰ। ਇਸੇ ਤਰੀਕੇ ਨਾਲ ਤੁਸੀਂ ਕੱਕੇ ਵਾਲੀ ਲਾਈਨ ਦੇ ਵਿੱਚ ਅਖੀਰਲਾ ਅੱਖਰ ਦੇਖੋ, ਘੱਗੇ ਤੋਂ ਬਾਅਦ ӈੰਗਾ। ਚੱਚੇ ਦੀ ਲਾਈਨ 'ਚ ਅਖੀਰਲਾ ਅੱਖਰ ਦੇਖੋ, ਞਈਆਂ। ਟੈਂਕੇ ਦੇ ਵਿੱਚ ਅਖੀਰਲਾ ਅੱਖਰ ਦੇਖੋ, ਣਾਣਾ। ਤੱਤੇ ਵਾਲੀ ਲਾਈਨ 'ਚ ਅਖੀਰਲਾ ਅੱਖਰ ਦੇਖੋ, ਨੰਨਾ। ਪੱਪੇ ਵਾਲੀ ਲਾਈਨ 'ਚ ਦੇਖੋ, ਮੰਮਾ। ਇਹ ਜਿਹੜੇ ӈੰਗਾ, ਞਈਆਂ, ਣਾਣਾ, ਨੰਨਾ, ਮੰਮਾ, ਇਹਨੂੰ ਗੋਲ ਚੱਕਰ ਮਾਰਿਆ ਗਿਆ ਵਾ। ਇਹ ਕੀ ਨੇ? ਅਨੁਨਾਸਿਕੀ ਵਿਅੰਜਨ। ਅਨੁਨਾਸਿਕੀ ਵਿਅੰਜਨ, ਜਿਨ੍ਹਾਂ ਨੂੰ ਬੋਲਣ ਵੇਲੇ ਨੱਕ ਦੇ ਵਿੱਚ ਦੀ ਆਵਾਜ਼ ਆਉਂਦੀ ਹੈ। ਠੀਕ ਹੈ। ਅੱਗੇ ਆ ਜਾਓ ਹੁਣ ਨਵੀਨ ਵਰਗ 'ਚ, ਸਭ ਤੋਂ ਅਖੀਰ ਦੇ ਵਿੱਚ ਆ ਜਾਓ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ। ਇਹ ਜਿਹੜੇ ਪੰਜ ਨੇ ਸਾਡੇ ਕੋਲ ਧੁਨੀਆਂ, ਇਹ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਲਈ ਨੇ। ਹੈ ਸਾਡੇ ਪਹਿਲੇ ਅੱਖਰ ਹੀ ਨੇ। ਜਿਵੇਂ ਸੱਸਾ ਪਹਿਲੀ ਲਾਈਨ 'ਚ ਪਿਆ, ਮੁੱਖ ਵਰਗ 'ਚ ਹੀ ਪਿਆ, ਖੱਖਾ ਦੂਜੀ ਲਾਈਨ 'ਚ ਪਿਆ, ਗੱਗਾ ਵੀ ਦੂਜੀ ਲਾਈਨ 'ਚ ਪਿਆ, ਜੱਜਾ ਤੀਜੀ ਲਾਈਨ 'ਚ ਪਿਆ।
ਤੇ ਫੱਫਾ ਸਾਡਾ ਦੇਖ ਲਓ ਛੇਵੀਂ ਲਾਈਨ 'ਚ ਪਿਆ, ਠੀਕ ਆ। ਤੇ ਲੱਲਾ ਸਾਡਾ ਅੰਤਮ ਲਾਈਨ 'ਚ ਪਿਆ, ਅੰਤਮ ਵਰਗ ਦੇ ਵਿੱਚ ਪਿਆ ਵਾ। ਹੈ ਸਾਡੇ ਇਹ ਵਿਚਲੇ ਅੱਖਰ ਨੇ, ਪਰ ਗੱਲ ਇਹ ਹੈਗੀ ਆ ਕਿ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਲਈ ਪੰਜ ਨੇ ਤੇ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਨਵੀਂ ਧੁਨੀ ਲੱਲੇ ਪੈਰ ਬਿੰਦੀ ਲ ਪਤਾ ਕੀਤੀ ਗਈ ਆ। ਹੁਣ ਆਪਾਂ ਸਵਰ ਧੁਨੀਆਂ ਦੀ ਗੱਲ ਕਰੀਏ। ਸਵਰ ਅੱਖਰ ਤਾਂ ਊੜਾ, ਆੜਾ, ਈੜੀ ਆਪਾਂ ਪਹਿਲਾਂ ਚੱਕਰ ਮਾਰ ਦਿੱਤਾ ਸ਼ੁਰੂ 'ਚ ਹੀ ਨੇ ਤਿੰਨ। ਸਵਰ ਧੁਨੀਆਂ 10 ਨੇ, ਜਿਵੇਂ ਮੁਕਤਾ ਆ ਕੰਨਾ, ਮੁਕਤਾ ਕੰਨਾ, ਸਿਹਾਰੀ ਬਿਹਾਰੀ, ਔਂਕੜ ਦੁਲੈਂਕੜ, ਲਾਂ ਦੁਲਾਮ, ਹੋੜਾ ਕਨੌੜਾ, ਠੀਕ ਆ। ਇਹ ਆਪਾਂ ਕੀ ਕਹਿ ਦਿੰਦੇ ਹਾਂ ਆਪਾਂ? 10 ਨੇ ਇਹ ਸਵਰ ਧੁਨੀਆਂ। ਮੁਕਤਾ ਆ ਕੰਨਾ ਆ, ਸਿਹਾਰੀ ਈ ਬਿਹਾਰੀ ਈ, ਔਂਕੜ ਊ ਦੁਲੈਂਕੜ ਊ, ਲਾਵਾਂ ਏ ਦੁਲਾਵਾਂ ਐ, ਹੋੜਾ ਓ ਕਨੌੜਾ ਔ। ਹੁਣ ਇਹਨਾਂ ਸਵਰ ਧੁਨੀਆਂ ਵਿੱਚੋਂ ਆਪਾਂ ਹੁਣ ਨਾਸਕੀ ਸਵਰ ਦੇਖਣੇ ਆ। ਨਾਸਕੀ ਸਵਰ ਨੂੰ ਕਿਵੇਂ ਆਪਾਂ ਅਲੱਗ-ਅਲੱਗ ਦੇਖਣਾ? ਦੇਖੋ, ਲਗਾਖਰ ਨੇ ਸਾਡੇ ਕੋਲੇ ਤਿੰਨ। ਜਿਹੜੀ ਗੱਲ ਇੱਥੇ ਮੇਨ ਤੁਸੀਂ ਸਮਝਣੀ ਆ, ਇਹ ਸਾਰਾ ਚਾਰਟ ਜਿਹੜਾ ਬਣਾਇਆ ਗਿਆ ਇਸੇ ਗੱਲ ਨੂੰ ਸਮਝਾਉਣ ਦੇ ਲਈ ਹੀ ਬਣਾਇਆ ਗਿਆ ਵਾ। ਲਗਾਖਰ ਨੇ ਬਿੰਦੀ, ਟਿੱਪੀ, ਅਧਕ। ਪਰ ਬਿੰਦੀ ਤੇ ਜਿਹੜੇ ਟਿੱਪੀ ਨੇ ਉਹ ਨਾਸਕੀ ਸਵਰ ਧੁਨੀ ਦੇ ਲਈ ਆ, ਨਾਸਕੀ ਸਵਰ ਧੁਨੀ ਲਈ ਆ ਬਿੰਦੀ ਤੇ ਟਿੱਪੀ। ਹੁਣ ਅੱਗੇ ਗੱਲ ਆ ਜਾਂਦੀ ਆ ਕਿ ਬਿੰਦੀ ਫੇਰ ਅੱਗੋਂ ਉਹ ਕਿਹੜੀ ਸਵਰ ਧੁਨੀ ਨਾਲ ਲੱਗਦੀ ਹੈ? ਬਿੰਦੀ ਲਗਾਖਰ ਆ, ਬਿੰਦੀ ਟਿੱਪੀ ਵੀ ਲਗਾਖਰ ਆ। ਇਹ ਦੋਨੇ ਫੇਰ ਅੱਗੋਂ ਫਰਕ ਆ ਗਿਆ। ਦੇਖੋ, ਹੁਣ ਤੁਸੀਂ ਐਰੋ ਪਾ ਕੇ ਸਮਝਾਇਆ ਗਿਆ ਤੁਹਾਨੂੰ। ਸੱਜੇ ਹੱਥ, ਸੱਜੇ ਪਾਸੇ ਦੇਖੋ ਤੁਸੀਂ ਚਾਰਟ ਦੇ, ਸਵਰ ਧੁਨੀਆਂ ਜਿੱਥੇ ਲਿਖੀਆਂ ਹੋਈਆਂ ਨੇ, ਜਿਹੜੀ ਬਿੰਦੀ ਆ ਉਹ ਦੇਖੋ ਪਹਿਲਾਂ ਐਰੋ ਪਿਆ ਹੋਇਆ ਕੰਨੇ ਤੇ, ਫਿਰ ਬਿਹਾਰੀ ਤੇ, ਫਿਰ ਲਾਂ ਤੇ, ਦੁਲਾਵਾਂ ਤੇ, ਹੋੜਾ, ਕਨੌੜਾ। ਠੀਕ ਹੈ। ਇਹਦਾ ਮਤਲਬ ਕਿ ਜਿਹੜੀ ਬਿੰਦੀ ਆ 6 ਨਾਸਕੀ ਸਵਰ ਧੁਨੀਆਂ ਦੇ ਲਈ ਆ। ਸਵਰ ਧੁਨੀਆਂ ਨੇ, ਉਹਨਾਂ ਵਿੱਚ ਬਿੰਦੀ 6 ਦੇ ਨਾਲ ਲੱਗਦੀ ਆ। ਅੱਗੋਂ ਟਿੱਪੀ ਦੇਖ ਲਓ, ਇਹ ਵੀ ਨਾਸਕ ਸਵਰ ਧੁਨੀ ਨੂੰ ਅੰਕਿਤ ਕਰਦੀ ਹੈ ਟਿੱਪੀ ਵੀ। ਇਹਨੂੰ ਵੀ ਬੋਲਣ ਲੱਗੇ ਨੱਕ 'ਚ ਆਵਾਜ਼ ਆਉਂਦੀ ਹੈ ਸਵਰ ਦੇ ਵਿੱਚ। ਇਹ ਕਿਹਦੇ ਵਿੱਚ ਆ ਗਈ? ਇਹ ਦੇਖੋ ਐਰੋ ਪਾਇਆ ਹੋਇਆ ਸੱਜੇ ਹੱਥ ਹੀ, ਦੇਖੋ ਟਿੱਪੀ ਲਿਖ ਕੇ, ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਹੁਣ ਰਹਿ ਗਿਆ ਇਕੱਲਾ ਅਧਕ। ਜਿਹੜਾ ਅਧਕ ਆ ਉਹ ਬਲ ਲਈ ਆ। ਬਲ ਕਿਵੇਂ? ਵੀ ਕੋਈ ਵੀ ਅੱਖਰ ਜਿਹੜਾ ਹੈਗਾ ਵਾ, ਆਪਾਂ ਫਰਜ਼ ਕਰੋ ਕਿਸੇ ਅੱਖਰ ਦੀ ਆਵਾਜ਼ ਨੂੰ ਆਪਾਂ ਦੁੱਗਣਾ ਕਰਨਾ ਵਾ, ਜਿਸ ਧੁਨੀ ਉੱਤੇ ਦਬਾਅ ਜਾਂ ਬਲ ਹੋਵੇ ਉਸ ਤੋਂ ਪਹਿਲੇ ਅੱਖਰ ਉੱਤੇ ਅਧਕ ਦਾ ਚਿੰਨ੍ਹ ਪਾਇਆ ਜਾਂਦਾ। ਜਿਵੇਂ ਆਪਾਂ ਕਹਿਣਾ ਵੱਟ, ਟ, ਟ ਤੇ ਜ਼ੋਰ ਦਿੰਦੇ ਹਾਂ ਆਪਾਂ, ਉਦੋਂ ਪਹਿਲੇ ਅੱਖਰ ਦੇ ਉੱਤੇ ਪਾਵਾਂਗੇ ਅਧਕ। ਪਿੱਤ, ਪਿੱਤ, ਤੱਤੇ ਤੇ ਜ਼ਿਆਦਾ ਦਬਾਅ ਪਾਉਂਦੇ ਹਾਂ, ਪਰ ਉਦੋਂ ਪਹਿਲੇ ਅੱਖਰ ਤੇ ਪਾਵਾਂਗੇ ਅਧਕ। ਜੁੱਤੀ, ਤੀ। ਉਦੋਂ ਪਹਿਲੇ ਅੱਖਰ ਤੇ ਪਾਵਾਂਗੇ ਜੱਜੇ ਤੇ ਅਧਕ। ਠੀਕ ਆ? ਹੁਣ ਇਹ ਚੀਜ਼ ਨੂੰ ਤੁਸੀਂ ਸਮਝ ਗਏ ਹੋ। ਪੂਰਾ ਸਾਡੇ ਕੋਲੇ ਗੁਰਮੁਖੀ ਵਰਨਮਾਲਾ ਦਾ ਇੱਕ ਪੂਰਾ ਇੱਕ ਕਿਸਮ ਦਾ ਚਾਰਟ ਆ। ਇੱਕ ਤਾਂ ਇਹਨੂੰ ਵਰਨਮਾਲਾ ਨੂੰ ਆਪਾਂ 8 ਭਾਗਾਂ 'ਚ ਵੰਡਿਆ ਗਿਆ ਵਾ, 8 ਵਰਗਾਂ ਵਿੱਚ। ਮੁੱਖ ਵਰਗ, ਕ ਵਰਗ, ਚ ਵਰਗ, ਟ ਵਰਗ, ਤ ਵਰਗ, ਪ ਵਰਗ, ਅੰਤਮ ਵਰਗ ਤੇ ਨਵੀਨ ਵਰਗ।